ਕਿਸੇ ਦੇ ਉੱਪਰ ਜਦੋਂ Case ਫਾਈਲ ਹੁੰਦਾ ਨਾ, ਤਾਂ ਉਹਦਾ ਵਕੀਲ ਜਦੋਂ ਉਹਦੀ ਜਮਾਨਤ ਕਰਵਾ ਦਿੰਦਾ, ਤਾਂ ਉਸ ਤੋਂ ਬਾਅਦ ਵੱਡਾ ਕੰਮ ਕੀ ਹੁੰਦਾ? ਜਮਾਨਤ ਲੈਣਾ ਸੌਖਾ ਵਾ, ਜਮਾਨਤ ਭਰਨਾ ਬਹੁਤ ਔਖਾ ਵਾ। ਤਾਂ Court ਜਿਵੇਂ ਆਰਡਰ ਕਰਦੀ ਆ ਪੰਜਾਹ ਹਜ਼ਾਰ ਜਾਂ ਇੱਕ ਲੱਖ ਦੇ ਮੁਚਲਕਾ ਬੌਂਡ ਦੇ, ਤਾਂ ਉਹ ਪਾਰਟੀ ਨੂੰ ਖੁਦ ਨੂੰ ਆਪਣੇ ਘਰ ਦੀ Registery ਲਿਆਉਣੀ ਪੈਂਦੀ ਆ। ਸੱਤ ਇਕਵੰਜਾ ਦੇ ਵਿੱਚ ਤੁਹਾਡੀ ਬਾਈਕ ਦੀ ਆਰਸੀ ਜਾਂ ਕਾਰ ਦੀ ਆਰਸੀ ਚੱਲ ਜਾਂਦੀ ਆ, ਬਟ ਜਿਵੇਂ Court ਦੇ ਵਿੱਚ ਕੋਈ ਤੁਹਾਡੇ ਉੱਪਰ Case ਪਿਆ ਹੋਇਆ, ਤਾਂ ਉਹ Case ਦੇ ਆਰਡਰ ਤੋਂ ਬਾਅਦ Court ਆਰਡਰ ਕਰਦੀ ਆ ਵੀ ਲੱਖ ਰੁਪਈਆ ਜਾਂ ਪੰਜਾਹ ਹਜ਼ਾਰ ਰੁਪਈਏ ਦੇ Bail ਬੌਂਡ ਫਾਈਲ ਕਰੋ, ਤਾਂ ਉਹ Bail ਬੌਂਡ ਲਿਆਉਣ ਦੀ ਡਿਊਟੀ ਪਾਰਟੀ ਦੀ ਹੁੰਦੀ ਆ। ਉਹਦੇ ਵਿੱਚ ਕੀ ਆ, ਪਾਰਟੀ ਆਪਣੇ ਘਰ ਦੀ Registery ਲਿਆ ਸਕਦੀ ਆ। ਅੱਜ ਕੱਲ੍ਹ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਆ, ਇੰਨੇ ਕੁ Case ਹੋ ਚੁੱਕੇ ਨੇ ਵੀ ਲੁਧਿਆਣਾ ਸ਼ਹਿਰ ਦੇ ਵਿੱਚ ਜਾਂ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਉਨੀ ਪ੍ਰਾਪਰਟੀ ਨਹੀਂ ਬਚੀ ਵੀ Bail ਭਰੀ ਜਾਵੇ। ਤਾਂ ਉਹਦੇ ਲਈ ਇੱਕ ਰਿਲੀਫ ਇਹ ਮਿਲ ਸਕਦਾ ਵੀ ਤੁਸੀਂ ਜਿਵੇਂ ਪੰਜਾਹ ਹਜ਼ਾਰ ਦਾ ਆਰਡਰ ਆ, ਤਾਂ ਪੰਜਾਹ ਹਜ਼ਾਰ ਦੀ ਐਫ ਡੀ ਕਰਵਾ ਲਓ, ਉਸ ਐਫ ਡੀ ਤੇ ਤੁਹਾਨੂੰ Bail ਮਿਲ ਜੂਗੀ। ਜਦੋਂ Case ਖਤਮ ਹੋਊਗਾ ਤਾਂ ਉਹ ਪੰਜਾਹ ਹਜ਼ਾਰ ਦੀ ਐਫ ਡੀ ਤੁਹਾਨੂੰ ਵਾਪਸ ਮਿਲ ਜੂਗੀ। ਉਹਦੇ ਨਾਲ ਤੁਹਾਡੇ ਦੋ ਫਾਇਦੇ ਹੋਣਗੇ। ਇੱਕ ਤਾਂ ਜਿਹੜਾ ਤੁਸੀਂ ਕਹਿੰਦੇ ਹੋ ਜੀ Court ਦੇ ਵਿੱਚੋਂ ਹੀ ਇੰਤਜ਼ਾਮ ਹੋ ਜਾਵੇ, ਉਹ ਬਿਲਕੁਲ ਹੀ ਇਲੀਗਲ ਆ। ਉਹ ਜਾਲੀ ਰਜਿਸਟਰੀਆਂ ਦੇ ਕੰਮ ਕਈ ਲੋਕ ਕਰਦੇ ਨੇ, ਜਾਲੀ ਫਰਦਾਂ ਮੇਨਟੇਨ ਕਰਕੇ ਤੁਹਾਡੀ ਜਮਾਨਤ ਤਾਂ ਭਰਾ ਦਿੰਦੇ ਨੇ, ਪਰ ਜੇ ਤੁਸੀਂ ਫੜੇ ਜਾਂਦੇ ਹੋ ਤਾਂ ਚਾਰ ਸੌ ਸਤਾਹਠ ਅਠਾਹਠ ਇਕਹੱਤਰ ਦਾ ਮੁਕੱਦਮਾ ਵੀ ਤੁਹਾਡੇ ਤੇ ਦਰਜ ਹੁੰਦਾ, ਜਿਹਦੇ ਵਿੱਚ ਤਿੰਨ ਮਹੀਨੇ ਜਮਾਨਤ ਨਹੀਂ ਹੈ। ਜਿਹੜੀ ਤੁਸੀਂ ਐਫ ਡੀ ਲਾਉਂਦੇ ਹੋ, ਇੱਕ ਤਾਂ ਐਫ ਡੀ ਤੁਹਾਡੇ ਐਫ ਡੀ ਦੇ ਉੱਪਰ ਕੋਈ ਕਿੰਤੂ ਪਰੰਤੂ ਨਹੀਂ ਹੁੰਦੀ Court ਵੱਲੋਂ, ਐਫ ਡੀ ਤੁਹਾਡੀ ਲੱਗੀ ਹੋਈ ਆ। ਦੂਸਰਾ, ਜਦੋਂ ਤੁਹਾਡੀ ਤੁਹਾਡਾ Case ਖਤਮ ਹੋਊਗਾ ਤਾਂ ਉਹ ਐਫ ਡੀ ਤੁਹਾਨੂੰ ਵਾਪਸ ਮਿਲੂਗੀ ਤੇ ਉਹ ਐਫ ਡੀ ਤੁਹਾਡੇ ਬੈਂਕ ਦੇ ਵਿੱਚ ਵਿਆਜ ਸਮੇਤ ਤੁਹਾਨੂੰ ਪੈਸੇ ਵਾਪਸ ਮਿਲ ਜਾਣਗੇ।
ਇਹੋ ਜਿਹੀਆਂ Legal ਵੀਡੀਓ ਦੇ ਲਈ ਫੋਲੋ ਕਰ ਲਿਓ।